ਗਵੰਤ ਮਾਨ ਜੀ ਤੁਹਾਡੀ ਨਲਾਇਕੀ ਸਤਿਕਾਰ ਨੂੰ ਤਾਂ ਤੁਸੀਂ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਦੇ ਉਲਟ ਆ ਜਿੰਨੀ ਸਿਕਿਉਰਿਟੀ ਤੁਹਾਡੇ ਕੋਲ ਹੈ ਸ਼ਾਇਦ ਪਹਿਲਾਂ ਕਿਸੇ ਮੁੱਖ ਮੰਤਰੀ ਕੋਲ ਆ ਰਹੀ ਤੇ ਉਹ ਜਿਹਦੀ ਜਾਨ ਖਤਰੇ 'ਚ ਸੀ ਜਿਹੜਾ ਉਸ ਸਮੇਂ ਇਹ ਇੰਟੈਲੀਜੈਂਸ ਦੀ ਰਿਪੋਰਟ ਸੀ ਉਹਨੂੰ ਗੌਰਮੈਂਟ ਮਿਲੇ ਸੀ ਸਿੱਧੂ ਮੂਸੇਵਾਲੇ ਨੂੰ ਦੀ ਸਿਕਿਉਰਿਟੀ ਤੁਸੀਂ ਵਿਡਰੋਅ ਕੀਤੀ ਅੱਜ ਜੇ ਵਧਾਈ ਨਹੀਂ ਦੇਣੀ ਨਵੇਂ ਜੰਮੇ ਬੱਚੇ ਦੀ ਉਹ ਮਾਪਿਆਂ ਤੇ ਦੇਖੋ ਕੀ ਬੀਤਰੀ ਸੀ ਉਹਨਾਂ ਦੇ ਨਾਲ ਕੋ ਜਿੱਦਣ ਦੀ ਉਹਦੀ ਡੈਥ ਹੋਈ ਸੀ ਔਰ ਮਾਪਿਆਂ ਲਈ ਉਹਨਾਂ ਦੀ ਜ਼ਿੰਦਗੀ ਆਪ ਤੇ ਬੱਚਿਆਂ ਦੇ ਆਲੇ ਦੁਆਲੇ ਫਿਰਦੀ ਹੈ ਠੀਕ ਹੈ ਤੁਹਾਡੀ ਜ਼ਿੰਦਗੀ ਤੁਹਾਡਾ ਆਪ ਦੇ ਬੱਚਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਤੁਹਾਡੇ ਬੱਚੇ ਤੁਹਾਡੀ ਕਿੰਨੀ ਕੁ ਇੱਜ਼ਤ ਕਦਰ ਕਰਦੇ ਆ ਇਹ ਤੁਹਾਡੀ ਬੇਟੀ ਨੇ ਆਪ ਦੀ ਵੀਡੀਓ ਚ ਦੱਸਤਾ ਕਿ ਤੁਸੀਂ ਉਹਦੇ ਕੁਝ ਨਹੀਂ ਲੱਗਦੇ ਸੱਚੀ ਕਾਲਜੀ ਸਾਰਿਆਂ ਨੂੰ ਅ ਕੱਲ ਦੇਰ ਰਾਤ ਮੈਂ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਬਜ਼ੁਰਗਾਂ ਦੀ ਜਿਹੜੇ ਕੀ ਇੱਕ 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 ਫੌਜੀ ਨੇ ਸਾਬ ਬਲਕੌਰ ਸਿੰਘ ਉਹਨਾਂ ਦੀ ਇੱਕ ਵੀਡੀਓ ਵੇਖੀ ਕਿ ਕਿਵੇਂ ਉਹਨਾਂ ਨੂੰ ਭਗਵੰਤ ਮਾਨ ਦੀ ਸਰਕਾਰ ਤੱਕ ਪਰੇਸ਼ਾਨ ਕਰ ਰਹੀ ਮੰਨ ਨੂੰ ਬੜਾ ਦੁੱਖ ਪਹੁੰਚਿਆ ਕਿ ਯਾਰ ਇਹ ਕੋਈ ਇਨਸਾਨੀਅਤ ਹੈ ਕਿ ਇਹ ਪੰਜਾਬੀਅਤ ਹੈ ਪਹਿਲਾਂ ਭਗਵੰਤ ਮਾਨ ਜੀ ਥੋੜੀ ਨਲਾਇਕੀ ਸਦਕਾ ਉਹ ਤਾਂ ਤੁਸੀਂ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਦੇ ਉਲਟ ਹੈ ਜਿੰਨੀ ਸਿਕਿਉਰਿਟੀ ਤੁਹਾਡੇ ਕੋਲ ਹੈ ਸ਼ਾਇਦ ਪਹਿਲਾਂ ਕਿਸੇ ਮੁੱਖ ਮੰਤਰੀ ਕੋਲ ਆ ਰਹੀ ਥੋਡੇ ਵਜ਼ੀਰ ਚਾਰ-ਚਾਰ ਪੰਜ-ਪੰਜ ਗੱਡੀ ਲੈ ਕੇ ਚੱਲਦੇ ਥੋਡੇ ਐਮ.ਐਲ.ਏ ਤੱਕ ਤੁਸੀਂ ਉਹਨਾਂ ਨੂੰ 15-15 20-20 ਗਾਰਮੈਂਟ ਦਿੱਤੇ ਔਰ ਜਿਹਦੀ ਜਾਨ ਖਤਰੇ 'ਚ ਸੀ ਜਿਹੜਾ ਉਸ ਸਮੇਂ ਇਹ ਇੰਟੈਲੀਜੈਂਸ ਦੀ ਰਿਪੋਰਟ ਸੀ ਉਹਨੂੰ ਗਾਰਮੈਂਟ ਮਿਲੇ ਸੀ ਸਿੱਧੂ ਮੂਸੇਵਾਲੇ ਨੂੰ ਉਹਦੀ ਸਿਕਿਉਰਿਟੀ ਤੁਸੀਂ ਵਿਡਰੋਅ ਕੀਤੀ ਉਹਨਾਂ ਦਾ ਲਾਡਲਾ ਬੱਚਾ ਕੱਲਾ-ਕੱਲਾ ਪੁੱਤ ਉਮਰਵਾਤਾ ਔਰ ਜੋ ਹਾਲਾਤ ਪੈਦਾ ਹੋਏ ਉਹ ਸਾਰਿਆਂ ਦੇ ਸਾਹਮਣੇ ਮੁੜ ਕੇ ਠੀਕ ਹੈ بڑے ਔਖੇ ਹੋ ਕੇ ਦਨ ਹਜ਼ਾਰ ਬੰਦਾ ਲਾ ਕੇ ਤੁਸੀਂ ਸ਼ਰਮੋ ਸ਼ਰਮੀ ਅਫਸੋਸ ਵੀ ਕਰਕੇ ਆਏ ਅੱਜ ਜੇ ਵਧਾਈ ਨਹੀਂ ਦੇਣੀ ਨਵੇਂ ਜੰਮੇ ਬੱਚੇ ਦੀ ਉਹ ਮਾਪਿਆਂ ਤੇ ਦੇਖੋ ਕੀ ਬੀਤਰੀ ਸੀ ਉਹਨਾਂ ਦੇ ਨਾਲ ਕੋ ਜਿੱਦਣ ਦੀ ਉਹਦੀ ਡੈਥ ਹੋਈ ਸੀ ਔਰ ਮਾਪਿਆਂ ਲਈ ਉਹਨਾਂ ਦੀ ਜ਼ਿੰਦਗੀ ਆਪਦੇ ਬੱਚਿਆਂ ਦੇ ਆਲੇ ਦੁਆਲੇ ਫਿਰਦੀ ਹੈ ਠੀਕ ਹੈ ਤੁਹਾਡੀ ਜ਼ਿੰਦਗੀ ਤੁਹਾਡਾ ਆਪਦੇ ਬੱਚਿਆਂ ਨਾਲ ਕੋਈ ਲੜਣਾ ਦੇਣਾ ਨਹੀਂ ਤੁਹਾਡੇ ਬੱਚੇ ਤੁਹਾਡੀ ਕਿੰਨੀ ਕ ਇੱਜ਼ਤ ਕਦਰ ਕਰਦੇ ਆ ਇਹ ਤੁਹਾਡੀ ਬੇਟੀ ਨੇ ਆਪਦੀ ਵੀਡੀਓ 'ਚ ਦੱਸਤਾ ਕਿ ਤੁਸੀਂ ਉਦੇ ਕੁਛ ਨਹੀਂ ਲੱਗਦੇ ਮਗਰ ਭਾਈ ਸਾਹਿਬ ਭਗਵੰਤਬਾਨ ਜੀ ਸਾਰਿਆਂ ਦੇ ਰਿਸ਼ਤੇ ਏਡੇ ਨਾਜ਼ੁਕ ਤੇ ਕਮਜ਼ੋਰ ਨਹੀਂ ਹੁੰਦੇ ਮੈਂ ਤਾਂ ਰੱਬ ਅੱਗੇ ਅਰਦਾਸ ਕਰਦਾ ਕਿ ਤੁਹਾਡਾ ਰਿਸ਼ਤਾ ਵੀ ਆਪਦੇ ਬੱਚਿਆਂ ਨਾਲ ਚੰਗਾ ਹੋਵੇ ਮਗਰ ਜੇ ਕਿਸੇ ਦੇ ਘਰ 'ਚੇ ਖੁਸ਼ੀ ਆਈ ਹੈ ਉਹ ਵੀ ਇਹਨਾਂ ਹਾਲਾਤਾਂ 'ਚ ਆਈ ਹੈ ਉਸ ਦੇ ਨਾਲ ਤੁਹਾਡਾ ਪ੍ਰਸ਼ਾਸਨ ਇਸ ਤਰੀਕੇ ਦਾ ਟੱਕਾ ਕਰੇ ਤੁਹਾਡੇ ਇਸ਼ਾਰੇ ਤੇ ਆਈ ਕੰਡੈਮਨਡ ਔਰ ਮੈਂ ਇਸ ਮਸਲੇ 'ਚ ਠੋਕ ਕੇ ਥੋਡੇ ਉਲਟਾ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਤੁਹਾਡੇ ਵਰਗੇ ਇਨਸਾਨ ਜਿੱਚੇ ਚ ਕੋਈ ਕਦਰਾਂ ਕੀਮਤਾਂ ਨਹੀਂ ਹੈ ਜਿੱਚੇ ਦਰਦ ਕੋਈ ਨਹੀਂ ਹੈ ਜਿਹਦੇ ਚ ਉਹਨਾਂ ਮਾਪਿਆਂ ਦੀ ਜੋ ਉਹਨਾਂ ਦੇ ਹਾਲਾਤ ਬਣਿਆ ਪਿਛਲੇ ਸਾਲਾਂ ਚ ਉਹਨਾਂ ਦੇ ਬਾਰੇ ਤੁਸੀਂ ਸੋਚ ਨਹੀਂ ਸਕਦੇ ਯੂ ਹੈਵ ਨੋ ਰਾਈਟ ਟੂ ਇੰਟਰਫੇਅਰ ਇਨ देयर ਮੈਟਰ অর ਸਟੇਅ ਇਨ ਦੈਟ ਚੇਅਰ ਸੋ ਮੈਂ ਅਪੀਲ ਕਰਦਾ ਔਰ ਜਿਹੜੇ ਅਫਸਰ ਥੋੜੇ ਇਸ਼ਾਰੇ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਕਿ ਪ੍ਰੂਫ ਕਰੋ ਭਾਈ ਇਹ ਕੋਈ ਕੰਮ ਹੈ ਇਹ ਸਰਕਾਰਾਂ ਦਾ ਹੁਣੇ ਕੰਮ ਰਹਿ ਗਿਆ ਜੋ ਕੁਝ ਵੀ ਹੈ ਇਸ ਤਰੀਕੇ ਦੀ ਧੱਕੇਸ਼ਾਹੀ ਦੇ ਮੈਂ ਖਿਲਾਫ ਆ ਔਰ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਉਹ ਐਕਸ ਪੁੱਜੀ ਆ ਇਹਨਾਂ ਹਾਲਾਤਾਂ 'ਚ ਇਹਨੇ ਔਖੇ ਹਾਲਾਤਾਂ 'ਚ ਉਹ ਗੁਜ਼ਰ ਰੇ ਆ ਮਾਪੇ ਉਹਨਾਂ ਦਾ ਹਰ ਚੀਜ਼ ਹੀ ਸਹੀ ਹੈ ਔਰ ਥੋੜਾ ਕਿਸੇ ਦੀ ਪਰਸਨਲ ਲਾਈਫ 'ਚ ਦਖਲ ਦੇਣਾ ਬਿਲਕੁਲ ਗਲਤ ਗੱਲ ਹੈ ਔਰ ਤੁਸੀਂ ਬੰਦੇ ਵੜ ਜੋ ਇਹ ਗੱਲਾਂ ਬਹੁਤ ਮਹਿੰਗੀਆਂ ਪੈਣੀਆਂ ਤੁਹਾਨੂੰ ਆਸ ਕਰੂੰਗਾ ਉਮੀਦ ਕਰੂੰਗਾ ਕਿ ਸਾਰੇ ਪੰਜਾਬੀ ਰਾਈਟ ਥਿੰਕਿੰਗ ਪੀਪਲ ਈਵਨ ਪ੍ਰਸ਼ਾਸਨ 'ਚ ਬੈਠੇ ਲੋਕ ਪੁਲਿਸ 'ਚ ਬੈਠੇ ਲੋਕ ਐਡਮਿਨਿਸਟ੍ਰੇਸ਼ਨ 'ਚ ਬੈਠੇ ਲੋਕ ਪੰਜਾਬ ਦੇਸ਼ ਦੁਨੀਆ 'ਚ ਬੈਠੇ ਲੋਕ ਸਰਦਾਰ ਬਲਕੌਰ ਸਿੰਘ ਦੇ ਹੱਕ ਵਿੱਚ ਆਉਣਗੇ ਔਰ ਭਗਵੰਤ ਮਾਨ ਦੀ ਇਸ ਘਟੀਆ ਸੋਚ ਨੂੰ ਕੰਡੈਮ ਕਰਣਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ Thank you.